ਤਾਰ ਵਾਵਾ, ਨਾਲੇ ਤੱਕਾਂ ਤੇ ਨਾਲੇ ਬਲਹਾਰ ਜਾਵਾਂ।
ਪਵਿੱਤਰ ਵੇਈਂ ਦੀ ਕਾਰ ਸੇਵਾ ਇੱਕ ਯੁੱਗ ਪਲਟਾਊ ਕਾਰਜ। ਸੁਲਤਾਨਪੁਰ ਲੋਧੀ, ਬਾਬੇ ਨਾਨਕ ਦੀ ਨਗਰੀ। ਇਸ ਇਤਿਹਾਸਕ ਨਗਰੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ 14 ਸਾਲ 9 ਮਹੀਨੇ 13 ਦਿਨਾਂ ਤੱਕ ਆਪਣੇ ਚਰਨਾਂ ਦੀ ਛੋਹ ਬਖਸ਼ਦੇ ਰਹੇ। ਸੁਲਤਾਨਪੁਰ ਲੋਧੀ ਦੇ ਬਗਲ ਦੁਆਲੇ ਘੁੰਮਦੀ ਕਾਲੀ ਵੇਈਂ ਨੂੰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਚਰਨਾਂ ਦੀ ਛੋਹ ਬਖਸ਼ ਕੇ ਪਵਿੱਤਰ ਨਦੀ ਬਣਾ ਦਿੱਤਾ। ਇਸ ਇਤਿਹਾਸ ਦੇ ਵਰਕੇ ਫਰੋਲਦਿਆਂ ਪਤਾ ਲੱਗਦਾ ਹੈ ਕਿ ਇੱਕ ਦਿਨ ਇਸ਼ਨਾਨ ਕਰਦਿਆਂ ਗੁਰੂ ਨਾਨਕ ਦੇਵ ਜੀ ਇਸ ਕਾਲੀ ਵੇਈਂ 'ਚ ਅਲੋਪ ਹੋ ਗਏ ਸਨ ਤੇ 3 ਦਿਨਾਂ ਬਾਅਦ ਵੇਈਂ 'ਚੋਂ ਪ੍ਰਗਟ ਹੋਏ ਸਨ। ਵੇਈਂ ਵਿੱਚੋਂ ਬਾਹਰ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਵਿਸ਼ਵ ਨੂੰ ਇੱਕ ਓੰਕਾਰ ਦਾ ਸੁਨੇਹਾ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਕਰਕੇ ਪਵਿੱਤਰ ਹੋਈ ਇਸ ਵੇਈਂ ਵਿੱਚ ਸੰਗਤਾਂ ਸ਼ਰਧਾ ਨਾਲ ਇਸ਼ਨਾਨ ਕਰਦੀਆਂ ਨੇ। ਸ਼ਰਧਾ ਨਾਲ ਹੀ ਇਸ ਵਿੱਚੋਂ ਚੂਲਾ ਲੈ ਕੇ ਆਪਣੀ ਆਤਮਾ ਨੂੰ ਤ੍ਰਿਪਤ ਕਰਦੀਆਂ ਆ ਰਹੀਆਂ ਨੇ। ਪਿਛਲੇ ਦਹਾਕਿਆਂ ਤੋਂ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਇਸ ਪਵਿੱਤਰ ਵੇਈਂ ਦੀ ਕਾਰ ਸੇਵਾ ਕਰਦੇ ਆ ਰਹੇ ਨੇ। ਜਲਕੁੰਭੀ ਬੂਟੀ, ਜਿਸ ਨੂੰ ਹਾਈਸੰਥ ਬੂਟੀ ਵੀ ਕਹਿੰਦੇ ਨੇ, ਇਸ ਬੂਟੀ ਨਾਲ ਇਹ ਪਵਿੱਤਰ ਕਾਲੀ ਵੇਈਂ ਹਰ ਸਾਲ ਭਰ ਜਾਂਦੀ ਹੈ। ਸੰਤ ਸੀਚੇਵਾਲ ਜੀ ਸੰਗਤਾਂ ਨੂੰ ਨਾਲ ਲੈ ਕੇ ਹਰ ਸਾਲ ਹੀ ਇਸ ਬੂਟੀ ਨੂੰ ਕੱਢਦੇ ਆ ਰਹੇ ਨੇ। ਇਹ ਬੂਟੀ ਬਰਸਾਤਾਂ ਵਿੱਚ ਹੜ੍ਹ ਦਾ ਕਾਰਨ ਵੀ ਬਣ ਜਾਂਦੀ ਹੈ। ਸੰਤ ਸੀਚੇਵਾਲ ਜੀ ਪਿਛਲੇ ਦਹਾਕਿਆਂ ਤੋਂ ਬਾਬੇ ਨਾਨਕ ਦੀ ਇਸ ਵੇਈਂ ਦੀ ਪਵਿੱਤਰਤਾ ਨੂੰ ਕਾਇਮ ਰੱਖਣ 'ਚ ਜੀ ਜਾਨ ਨਾਲ ਲੱਗੇ ਹੋਏ ਨੇ। ਜਲਕੁੰਭੀ ਬੂਟੀ ਕੱਢ-ਕੱਢ ਕੇ ਬਾਹਰ ਰੱਖੇ ਅੰਬਾਰ ਦੱਸਦੇ ਨੇ ਕਿ ਇਹ ਕਾਰਜ ਕਿੰਨਾ ਔਖਾ ਤੇ ਜੋਖਮ ਭਰਿਆ ਹੈ। ਪਵਿੱਤਰ ਕਾਲੀ ਵੇਈਂ ਦੀ ਕਾਰ ਸੇਵਾ ਨੇ ਇੱਕ ਅਜਿਹੇ ਯੁੱਗ ਦੀ ਸ਼ੁਰੂਆਤ ਕੀਤੀ ਹੈ ਜਿਸ ਬਾਰੇ ਅਗਾਊਂ ਅੰਦਾਜ਼ੇ ਲਾਉਣੇ ਔਖੇ ਨੇ। ਪਵਿੱਤਰ ਕਾਲੀ ਵੇਈਂ ਦੀ ਕਾਰ ਸੇਵਾ ਨੇ ਕਾਰ ਸੇਵਾ ਦੇ ਅਰਥਾਂ ਦੀ ਨਵੀਂ ਪਰਿਭਾਸ਼ਾ ਲਿਖੀ ਹੈ। ਕਾਰ ਸੇਵਾ ਨੇ ਪੰਜਾਬ ਨੂੰ ਨਵਾਂ ਰਾਹ ਦਿਖਾਇਆ ਹੈ।
ਅੱਜ ਜਿਹੜਾ ਪਾਣੀ ਬੁੱਢੇ ਨਾਲੇ ਰਾਹੀਂ ਦਰਿਆ ਸਤਲੁਜ 'ਚ ਪੈ ਰਿਹਾ, ਜਿਹਦੇ ਵਿੱਚ ਕੈਮੀਕਲ, ਜ਼ਹਿਰਾਂ, ਐਸਿਡ, ਬਹੁਤ ਕੁਝ ਉਹਦੇ ਵਿੱਚ ਘੁਲਿਆ ਹੋਇਆ, ਜਿਹੜਾ ਤੁਹਾਡੇ ਨਲਕਿਆਂ ਰਾਹੀਂ ਵੀ ਤੇ ਸਿੱਧੇ ਰੂਪ ਦੇ ਵਿੱਚ ਰਾਜਸਥਾਨ ਦੇ ਲੋਕ ਤੇ ਮਾਲਵੇ ਦੇ ਲੋਕ ਇਸ ਨੂੰ ਪੀ ਕੇ ਕੈਂਸਰ ਵਰਗੇ ਰੋਗਾਂ ਨਾਲ ਪੀੜਤ ਹਨ।
ਵੇਈਂ ਦੀ ਕਾਰ ਸੇਵਾ ਨੇ ਬਹੁਤ ਕੁਝ ਬਦਲ ਕੇ ਰੱਖ ਦਿੱਤਾ ਹੈ।
ਪਵਿੱਤਰ ਵੇਈਂ ਦੀ ਕਾਰ ਸੇਵਾ ਇੰਨਾ ਕੁਝ ਬਦਲ ਕੇ ਰੱਖ ਦੇਵੇਗੀ, ਇਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਸੀ ਕੀਤੀ। ਪਵਿੱਤਰ ਵੇਈਂ ਦੀ ਕਾਰ ਸੇਵਾ ਦੇ ਇਤਿਹਾਸ ਤੇ ਝਾਤ ਮਾਰਦਿਆਂ ਕਈ ਅਜਿਹੇ ਪਹਿਲੂ ਵੀ ਸਾਹਮਣੇ ਆਏ ਜਿਸ ਨੂੰ ਦੇਖ ਕੇ ਰੂਹ ਕੰਬ ਜਾਏ। ਵੇਈਂ ਦੀ ਕਾਰ ਸੇਵਾ ਨੇ ਇੱਕ ਅਜਿਹਾ ਇਤਿਹਾਸ ਸਿਰਜਿਆ ਹੈ ਜਿਸ ਨੂੰ ਆਉਣ ਵਾਲੀਆਂ ਪੀੜ੍ਹੀਆਂ ਸਦੀਆਂ ਤੱਕ ਯਾਦ ਰੱਖਣਗੀਆਂ। ਸਮਾਂ ਆਪਣੀ ਤੋਰੇ ਤੁਰਦਾ ਗਿਆ ਤੇ ਵੇਈਂ ਦਾ ਵਹਿਣ ਦਹਾਕਿਆਂ ਤੋਂ ਵਗਦਾ ਰਿਹਾ। ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਧਨੋਆ ਤੋਂ ਸ਼ੁਰੂ ਹੁੰਦੀ ਇਹ ਕਾਲੀ ਵੇਈਂ ਸੱਪ ਵਾਂਗ ਵਲ ਖਾਂਦੀ ਹੈ। ਪਵਿੱਤਰ ਵੇਈਂ 160 ਕਿਲੋਮੀਟਰ ਦਾ ਲੰਬਾ ਪੈੜਾ ਤੈਅ ਕਰਕੇ ਸੁਲਤਾਨਪੁਰ ਲੋਧੀ ਚੋਂ ਹੁੰਦੀ ਹੋਈ ਹਰੀਕੇ ਪੱਤਣ ਜਾ ਕੇ ਬਿਆਸ ਦਰਿਆ 'ਚ ਜਾ ਸਮਾਉਂਦੀ ਹੈ। ਸਮੇਂ ਨੇ ਕਰਵਟ ਲਈ, ਵੇਈਂ ਵਿੱਚ ਗੰਦਾ ਪਾਣੀ ਪਾਉਣ ਦਾ ਅਜਿਹਾ ਘਿਨਾਉਣਾ ਅਪਰਾਧ ਸ਼ੁਰੂ ਹੋਇਆ ਕਿ ਜਿਹੜਾ ਅੱਜ ਤੱਕ ਵੀ ਨਿਰੰਤਰ ਜਾਰੀ ਹੈ। ਸਮਾਜ ਦੀ ਇਸ ਬੇਰੁਖੀ ਨਾਲ ਬਾਬੇ ਨਾਨਕ ਦੀ ਵੇਈਂ ਆਪਣੇ ਆਖਰੀ ਸਾਹਾਂ ਤੇ ਆ ਗਈ। ਕਹਿੰਦੇ ਨੇ ਜਦੋਂ ਅਕਾਲ ਪੁਰਖ ਨੇ ਕੋਈ ਕਾਰਜ ਕਰਵਾਉਣਾ ਹੁੰਦਾ ਹੈ ਤਾਂ ਉਹ ਆਪ ਕਿਸੇ ਨਾ ਕਿਸੇ ਜੀਵ ਉੱਤੇ ਆਪਣੀ ਮਿਹਰ ਦਾ ਹੱਥ ਰੱਖਦਾ ਹੈ। ਇਹ ਮਿਹਰ ਭਰਿਆ ਹੱਥ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਸਿਰ ਤੇ ਰੱਖਿਆ ਗਿਆ। 15 ਜੁਲਾਈ 2000 ਨੂੰ ਜਲੰਧਰ 'ਚ ਹੋਈ ਇੱਕ ਮੀਟਿੰਗ ਦੌਰਾਨ ਸਾਰੇ ਬੁੱਧੀਜੀਵੀਆਂ ਨੇ ਬਾਬੇ ਨਾਨਕ ਦੀ ਪਲੀਤ ਹੋ ਚੁੱਕੀ ਵੇਈਂ ਬਾਰੇ ਫਿਕਰਮੰਦੀ ਜ਼ਾਹਰ ਕੀਤੀ। ਇਸ ਮੀਟਿੰਗ ਵਿੱਚ ਹੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੀ ਆਪਣੇ ਸੇਵਾਦਾਰਾਂ ਨਾਲ ਸ਼ਾਮਲ ਹੋਏ ਸਨ। ਉਹਨਾਂ ਸਾਰੇ ਬੁਲਾਰਿਆਂ ਦੇ ਬੋਲਣ ਤੋਂ ਬਾਅਦ ਕਿਹਾ,
ਇਨਸਾਨ ਜਦੋਂ ਬੰਦਾ ਬਣ ਕੇ, ਇਨਸਾਨ ਬਣ ਕੇ ਵੀ ਉਹ ਕਰਮ ਨਹੀਂ ਕਰਦਾ ਜਿਹੜੇ ਕਰਮ ਇਹਨੂੰ ਕਰਨੇ ਚਾਹੀਦੇ। ਤੇ ਜਿੱਥੋਂ ਤੱਕ ਸਾਡੀ ਗੁਰੂ ਨਾਨਕ ਦੀ ਅਸੀਂ ਹਜੇ ਮੂਲ ਮੰਤਰ ਤੋਂ ਸ਼ੁਰੂ ਕਰਿਆ, ਸਾਡੀ ਵਿਚਾਰ ਕਿ ਇਸ ਇੱਕ ਵਿਚਾਰ ਦੇ ਉੱਤੇ ਕੇਂਦਰਿਤ ਹੋਵੇ, ਸਾਨੂੰ ਹਰ ਹਿਰਦਾ ਦਿਸਦਾ ਕਿ ਹਰ ਹਿਰਦਾ ਇਸ ਵਿਚਾਰਾਂ ਦੇ ਨਾਲ ਸਹਿਮਤ ਆ। ਤੇ ਜੇ ਤੁਸੀਂ ਦੂਸਰੇ ਨੂੰ ਵੀ ਇਹ ਗੱਲ ਕਹੋਗੇ, ਇਹੋ ਜਿਹਾ ਕੋਈ ਨਹੀਂ ਹੋਊਗਾ ਕਿ ਜਿਹੜਾ ਗੁਰੂ ਨਾਨਕ ਦੇ ਘਰ ਨੂੰ ਪਵਿੱਤਰ ਨਹੀਂ ਦੇਖਣਾ ਚਾਹੁੰਦਾ।
ਕਹਿੰਦੇ ਹਨ ਕਿ ਕੋਈ ਵੀ ਵੱਡਾ ਕੰਮ ਕਰਨ ਤੋਂ ਪਹਿਲਾਂ ਉਸ ਦਾ ਅਭਿਆਸ ਕਰਨਾ ਜ਼ਰੂਰੀ ਹੁੰਦਾ ਹੈ। ਸੰਤ ਸੀਚੇਵਾਲ ਜੀ ਨੇ ਪਵਿੱਤਰ ਕਾਲੀ ਵੇਈਂ ਦੀ ਇਤਿਹਾਸਕ ਕਾਰ ਸੇਵਾ ਸ਼ੁਰੂ ਕਰਨ ਤੋਂ 10 ਸਾਲ ਪਹਿਲਾਂ ਹੀ ਦੋਨਾਂ ਇਲਾਕੇ ਦੇ ਟਿੱਬਿਆਂ ਨੂੰ ਢਾਹ ਕੇ ਰਸਤੇ ਬਣਾਉਣ ਦਾ ਕਾਰਜ ਕੀਤਾ। ਟਿੱਬੇ ਢਾਹ ਕੇ ਤਿਆਰ ਕੀਤੇ ਰਸਤਿਆਂ ਦਾ ਕਾਰਜ ਪਵਿੱਤਰ ਕਾਲੀ ਵੇਈਂ ਦੀ ਕਾਰ ਸੇਵਾ ਲਈ ਇੱਕ ਤਰ੍ਹਾਂ ਦਾ ਜੰਗੀ ਅਭਿਆਸ ਹੀ ਸੀ। ਸੰਤ ਸੀਚੇਵਾਲ ਜੀ ਦਾ ਕਥਨ ਹੈ ਕਿ ਰਸਤੇ ਇਲਾਕੇ ਦੀਆਂ ਜੀਵਨ ਰੇਖਾਵਾਂ ਹੁੰਦੀਆਂ ਨੇ, ਜਿਨ੍ਹਾਂ ਦੇ ਸੁਧਰਨ ਨਾਲ ਤਕਦੀਰ ਹੀ ਬਦਲ ਜਾਂਦੀ ਹੈ।
ਬਾਬਾ ਜੀ ਵੱਲੋਂ ਵੱਖ-ਵੱਖ ਪਿੰਡਾਂ ਦੇ ਬਣਾਏ ਰਸਤਿਆਂ ਨੇ ਦੋਨਾਂ ਇਲਾਕੇ ਦਾ ਮੂੰਹ ਮੁਹਾਂਦਰਾ ਹੀ ਬਦਲ ਕੇ ਰੱਖ ਦਿੱਤਾ ਹੈ। ਰਸਤੇ ਬਣਨ ਨਾਲ ਹੀ ਕਿਸਾਨਾਂ ਦੀ ਕੌਡੀਆਂ ਦੇ ਭਾਅ ਵਿਕਦੀ ਜ਼ਮੀਨ ਸੋਨਾ ਬਣ ਗਈ ਹੈ। ਇਹ ਸਾਰਾ ਕਮਾਲ ਰਸਤੇ ਬਣਨ ਨਾਲ ਹੀ ਹੋਇਆ ਸੀ। 16 ਜੁਲਾਈ 2000 ਨੂੰ ਸਾਉਣ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਗੁਰਦੁਆਰਾ ਬੇਰ ਸਾਹਿਬ ਅਰਦਾਸ ਕਰਕੇ ਸੰਤ ਸੀਚੇਵਾਲ ਜੀ ਨੇ ਵੇਈਂ ਦੀ ਕਾਰ ਸੇਵਾ ਸ਼ੁਰੂ ਕਰ ਦਿੱਤੀ। ਵੇਈਂ ਦੀ ਕਾਰ ਸੇਵਾ ਕੋਈ ਸੌਖਾ ਕਾਰਜ ਨਹੀਂ ਸੀ। ਵੇਈਂ 'ਚ ਅੰਤਾਂ ਦੀ ਬੂਟੀ ਹੋਣ ਕਾਰਨ ਇਹ ਕਾਰਜ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਸੀ। ਵੇਈਂ 'ਚੋਂ ਬੂਟੀ ਕੱਢਣ ਲਈ ਬਾਬਾ ਜੀ ਨੇ ਆਪਣੀ ਸਾਰੀ ਤਾਕਤ ਝੋਕ ਦਿੱਤੀ। ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਪਵਿੱਤਰ ਕਾਲੀ ਵੇਈਂ ਦੀ ਸ਼ੁਰੂ ਕੀਤੀ ਕਾਰ ਸੇਵਾ 'ਚ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਰਹੀਆਂ। ਬਾਬਾ ਜੀ ਆਪ ਬਾਬੇ ਨਾਨਕ ਦੀ ਇਸ ਵੇਈਂ ਵਿੱਚੋਂ ਘੰਟਿਆਂ ਬੱਧੀ ਸਮਾਂ ਲਾ ਕੇ ਬੂਟੀ ਕੱਢਣ ਵਿੱਚ ਲੱਗੇ ਰਹਿੰਦੇ।
136, 136 ਇਹਦਾ ਟੀਡੀਐਸ ਆਇਆ ਜਿਹੜਾ ਆਮ ਤੌਰ ਤੇ ਆਪਣੇ ਜਿਹੜੇ ਉਹ
ਵੇਈਂ ਨੂੰ ਸੁੰਦਰ ਬਣਾਉਣ ਲਈ ਇਸ ਦੇ ਕਿਨਾਰਿਆਂ ਤੇ ਪੱਥਰ ਲਾਉਣ ਦਾ ਕੰਮ ਸ਼ੁਰੂ ਕੀਤਾ ਗਿਆ।
500 ਤੱਕ ਪੀ ਸਕਦੇ ਹੋ।
ਸੁਲਤਾਨਪੁਰ ਲੋਧੀ ਵਿੱਚ ਇਹ ਕਾਰ ਸੇਵਾ ਕਈ ਸਾਲ ਚੱਲਦੀ ਰਹੀ।
ਤੇ ਅੱਜ ਹੋਊਗਾ ਸਾਡੇ ਤੋਂ ਹੁਣ ਇਹਨਾਂ ਦੇ ਵਿੱਚ ਦਾਲ ਵੀ ਫਰਕ ਆ, ਇਹਦੇ ਨਾਲ ਇਹਦਾ ਬੈੱਡ ਉੱਚਾ ਵੀ ਹੋ ਜਾਣਾ, ਦੁਬਾਰਾ ਪਾਉਣਾ। ਇਹ ਜਿਹੜੀ ਕੋਈ ਵੀ ਤੁਸੀਂ
ਦੇ ਕੇ ਢਾਲ ਪੌੜੀਆਂ ਰੇ ਬਾਬਾ, ਢਾਲ ਪੌੜੀਆਂ ਰੇ ਬਾਬਾ ਬਣਾਉਣ ਲੱਗੇ।
ਬਾਬਾ ਜੀ ਆਪ ਦੇਰ ਰਾਤ ਤੱਕ ਇਸ ਕੰਮ ਵਿੱਚ ਡਟੇ ਰਹਿੰਦੇ। ਉਹਨਾਂ ਨਾਲ ਸੰਗਤਾਂ ਵੀ ਸੇਵਾ ਵਿੱਚ ਲੱਗੀਆਂ ਰਹਿੰਦੀਆਂ। ਵੇਈਂ ਚੋਂ ਟਰੈਕਟਰਾਂ ਨਾਲ ਮਿੱਟੀ ਬਾਹਰ ਕੱਢੀ ਜਾਂਦੀ। ਬਾਬਾ ਜੀ ਕਈ ਕਈ ਘੰਟੇ ਆਪ ਟਰੈਕਟਰ ਚਲਾਉਂਦੇ ਸਨ। ਵੇਈਂ ਦੇ ਕੰਢਿਆਂ ਨੂੰ ਮਿੱਟੀ ਪਾ ਕੇ ਮਜ਼ਬੂਤ ਕੀਤਾ ਗਿਆ।